ਆਪਣੇ ਪਰਿਵਾਰ ਸਾਹਿਬ ਦਾ, ਜਿਨ੍ਹਾਂ ਦੀ ਸਮੁੱਚੀ ਟੀਮ ਵੱਲੋਂ ਇਹ ਉਪਰਾਲਾ ਕਰਕੇ ਸੰਗਤਾਂ ਨੂੰ ਇੱਕ ਇਕੱਠ ਦੇ ਰੂਪ ਵਿੱਚ ਜੋੜਿਆ ਗਿਆ ਹੈ ਤੇ ਇੱਕ ਦੂਜੇ ਦੇ ਮੇਲ ਮਿਲਾਪ ਨੂੰ ਕਰਾਇਆ ਗਿਆ। ਇਹ ਸਾਧ ਸੰਗਤ ਜੀ, ਪ੍ਰੋਗਰਾਮ ਉਦੋਂ ਹੀ ਹੁੰਦੇ ਨੇ ਜਦੋਂ ਪ੍ਰਮਾਤਮਾ ਦੀ ਕਿਰਪਾ ਹੋਵੇ। ਆਪਾਂ ਸਾਰੇ ਇੱਥੇ ਕੋਈ ਕਿਸੇ ਦੇਸ਼ ਚੋਂ ਆਇਆ, ਕੋਈ ਕਿਤੇ ਆਇਆ, ਕੋਈ ਕਿਸੇ ਜ਼ਿਲ੍ਹੇ ਚੋਂ ਆਇਆ, ਆਪਾਂ ਇੱਕ ਗੁਲਦਸਤੇ ਦੀ ਤਰ੍ਹਾਂ ਇੱਥੇ ਆ ਕੇ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਤੇ ਮੈਨੂੰ ਵੀ ਬਹੁਤ ਚੰਗਾ ਲੱਗਾ ਕਿ ਇਹ ਸਾਰਾ ਹੀ ਸਿਹਰਾ ਜਿਹੜਾ ਆ ਸ੍ਰੀ ਪਰਹਾਰ ਸਾਹਿਬ ਨੂੰ ਜਾਂਦਾ ਆ, ਜਿਹਨੇ ਇੱਕ ਉਪਰਾਲਾ ਕੀਤਾ ਤੇ ਇਹਨਾਂ ਦੀ ਸਾਰੀ ਟੀਮ ਨੇ ਉੱਦਮ ਕਰਕੇ ਇਸ ਪ੍ਰੋਗਰਾਮ ਨੂੰ ਸਿਰੇ ਚਾੜ੍ਹਿਆ। ਉਸ ਤੋਂ ਬਾਅਦ ਜਦੋਂ ਮੈਂ ਪਹਿਲੀ ਵਾਰ ਇੱਥੇ ਆਇਆ, ਮੈਂ ਬੜਾ ਘਬਰਾਇਆ ਹੋਇਆ ਸੀ। ਮੈਂ ਸੋਚਿਆ ਕਿ ਮੈਂ ਦੂਜੇ ਮੁਲਕ 'ਚ ਚੱਲਾਂ ਔਰ ਮੇਰੇ ਉੱਥੇ ਨਿਆਣਿਆਂ ਤੋਂ ਸਿਵਾਏ ਯਾਰ ਪਤਾ ਨਹੀਂ ਤਾਂ ਕਿੱਦਾਂ ਦਾ ਮਾਹੌਲ ਹੋਣਾ, ਦਿਲ ਲੱਗਣਾ ਨਹੀਂ ਲੱਗਣਾ। ਇੱਕ ਦਿਨ ਮੈਂ ਸਧਾਰਨ ਹੀ ਇੱਧਰ ਸੇਫ ਫੂਡ ਵੱਲੋਂ ਸੈਰ ਕਰਦਾ ਆ ਰਿਹਾ ਸੀ, ਤਾਂ ਮੈਨੂੰ ਮਹਾਂਪੁਰਸ਼ ਹਰੀ ਸਿੰਘ ਜੀ ਭੱਠਲ ਸਾਹਿਬ ਮਿਲੇ। ਮੈਂ ਵੀ ਜੱਕਦਾ ਸੀ, ਇਹ ਵੀ ਜੱਕਦੇ ਸੀ, ਪਰ ਇਹਨੀ ਮੇਰੇ ਤੋਂ ਸੀਨੀਅਰ ਹੋਣ ਕਰਕੇ ਵੀ ਮੈਨੂੰ ਇਹਨੀ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਕਹੀ। ਮੈਂ ਫੇਰ ਵੀ ਅਣਗੌਲਿਆ ਕਰ ਦਿੱਤਾ।
ਕੋਈ ਨਹੀਂ, ਕੋਈ ਨਹੀਂ।
ਉਸ ਤੋਂ ਬਾਅਦ ਜਦੋਂ ਉਹਨੇ ਮੈਨੂੰ ਦੂਜੀ ਵਾਰ ਸਤਿ ਸ੍ਰੀ ਅਕਾਲ ਕਹੀ, ਤਾਂ ਮੈਂ ਆਪਣੇ ਵੱਲ ਧਿਆਨ ਮਾਰਿਆ ਕਿ ਮੈਨੂੰ ਹੀ ਬੁਲਾ ਰਹੇ।
ਅੱਛਾ।
ਔਰ ਮੈਨੂੰ ਇੰਨੇ ਚੰਗੇ ਲੱਗੇ ਕਿ
ਇੱਦਾਂ ਕਰਦੇ, ਰੁਕ ਜਾਓ ਜੀ ਇੱਕ ਮਿੰਟ। ਮੈਂ
ਕਿ ਆਪਾਂ ਚਲੋ ਆ ਜਾਓ, ਘਰ ਚੱਲਦੇ ਹਾਂ ਤੇ ਚਾਹ ਪਾਣੀ ਪੀਂਦੇ ਹਾਂ। ਪਰ ਮੈਂ ਜੱਕ ਗਿਆ, ਮੈਂ ਕਿਹਾ ਨਹੀਂ।
ਸ਼ੂਗਰ ਲੈ ਲਓ ਜੀ।
ਦੂਜੀ ਵਾਰ ਫੇਰ ਕਿਹਾ ਨਹੀਂ।
ਲੈ ਹੀ ਜਾਓ ਇੱਦਾਂ ਹੀ।
ਕਹਿੰਦੇ, ਨਹੀਂ, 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 ਸਾਡਾ ਘਰ ਆ 92 ਨੰਬਰ, ਇੱਥੇ ਹੀ ਆ, ਤੁਸੀਂ ਆਓ। ਫਿਰ ਮੈਂ ਇਹਨਾਂ ਦੇ ਕੋਲ ਗਿਆ, ਇਹਨੇ ਮੈਨੂੰ ਆਪਣੇ ਹੱਥੀਂ ਚਾਹ ਬਣਾ ਕੇ ਪਿਲਾਈ। ਦੇਖੋ ਕਿੱਡਾ ਬੜਾ, ਨਹੀਂ ਤਾਂ ਵਿਦੇਸ਼ਾਂ ਦੇ ਵਿੱਚ ਆ ਕੇ ਕੋਈ ਕਿਸੇ ਨੂੰ ਬੁਲਾਉਂਦਾ ਨਹੀਂ ਸੀ। ਮੈਨੂੰ ਉੱਥੇ ਇਹ ਕਹਿ ਕੇ ਮੇਰੇ ਸਾਥੀਆਂ ਨੇ ਤੋਰਿਆ ਕਿ ਤੂੰ ਚੱਲਾ ਤਾਂ ਹੈ, ਪਰ ਉੱਥੇ ਯਾਰ ਪੁੱਛਦਾ ਕੋਈ। ਪਰ ਇਹ ਪਹਿਲੀ ਉਦਾਹਰਨ ਪੈਦਾ ਕਰ ਦਿੱਤੀ ਕਿ ਇਨੀ ਮੈਂ ਜਾ ਕੇ ਆਪਣੇ ਸਾਥੀਆਂ ਨੂੰ ਦੱਸੂੰਗਾ ਵੀ ਇਹ ਗੱਲ ਜਿਹੜੀ ਇੱਥੇ ਕਹਿਣ ਦੀ ਆ, ਉੱਥੇ ਬਹੁਤ ਵਧੀਆ।